ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅ, ਬੇਰੁਜ਼ਗਾਰ ਨਰਸਿੰਗ ਸਟਾਫ ਵੱਲੋਂ ਅੱਜ ਇੱਕ ਮੰਗ ਪੱਤਰ ਅਬੋਹਰ ਦੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਨੂੰ ਦਿੱਤਾ ਗਿਆ ਹੈ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਨਰਸਿੰਗ ਸਟਾਫ ਦੀ ਕਾਫੀ ਟਾਈਮ ਤੋਂ ਜੋ ਭਰਤੀਆਂ ਨਹੀਂ ਹੋਈਆਂ, ਉਹਨਾਂ ਨੂੰ ਖੋਲ੍ਹਿਆ ਜਾਏ ਤਾਂ ਕਿ ਇਹਨਾਂ ਨੂੰ ਵੀ ਰੋਜ਼ਗਾਰ ਮਿਲ ਸਕੇ। ਅ, ਅਰੁਣ ਨਾਰੰਗ ਜੀ ਨਾਲ ਵੀ ਆਪਾਂ ਗੱਲਬਾਤ ਕਰਨੇ ਆ ਤੇ ਜੋ ਯੂਨੀਅਨ ਦੇ ਮੈਂਬਰ ਪਹੁੰਚੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਮੰਗਾਂ ਕੀ ਹੈਗੀਆਂ। ਕੀ ਨਾਮ ਹੈ ਸਰ ਤੁਹਾਡਾ?
ਨਿਰਮਲ ਕੁਮਾਰ।
ਕੀ ਮੰਗਾਂ ਹੈਗੀਆਂ ਜੀ?
ਮੰਗਾਂ ਸਰ ਇਹ ਨੇ ਕਿ ਜਿਹੜੀ ਪੰਜਾਬ ਸਰਕਾਰ ਸਟਾਫ ਨਰਸ ਦੀਆਂ ਡੀਐਚਐਸ ਦੇ ਅੰਡਰ ਜਿਹੜੀਆਂ ਵੈਕੈਂਸੀਆਂ ਕੱਢ ਰਹੀ ਹੈ, ਇਹ ਪਿਛਲੀ ਕੈਬਨਿਟ ਦੇ ਵਿੱਚ ਜਿਹੜੀ ਗੱਲ ਹੋਈ ਹੈ, ਤਿੰਨ ਸੌ ਗਿਆਰਾਂ ਵੈਕੈਂਸੀ ਜਿਹੜੀਆਂ ਕੱਢਣੀਆਂ ਨੇ, ਉਹ ਵੈਕੈਂਸੀ ਜਿਹੜੀ ਵਧਾ ਕੇ ਤਿੰਨ ਹਜ਼ਾਰ ਤੋਂ ਉੱਤੇ ਕੀਤੀ ਜਾਵੇ। ਤੇ ਦੂਜਾ ਜਿਹੜਾ ਸਰ ਇਹਦੇ ਵਿੱਚ ਹੈਗਾ, ਸਾਡੇ ਪੰਜਾਬੀ ਦਾ ਪੇਪਰ ਜਿਵੇਂ ਵਾਰੀ-ਵਾਰੀ ਲੈ ਲੈਂਦੇ ਆ, ਹਰ ਵਾਰੀ ਜਦੋਂ ਪੇਪਰ ਲੈਂਦੇ ਆ, ਉਹ ਪੇਪਰ ਜਿਵੇਂ ਪੀਟੈਟ ਸੀ ਟੈਟ ਵਾਂਗੂ ਇੱਕ ਵਾਰੀ ਲਿਆ ਜਾਵੇ। ਤੇ ਉਹ ਤੋਂ ਬਿਨਾਂ ਸਰ ਜਿਹੜੀ ਸਾਡਾ ਪੇ ਸਕੇਲ ਹੈ, ਉਹ ਜਿਵੇਂ ਦੂਜੇ ਰਾਜਾਂ ਦੇ ਵਿੱਚ ਸੈਂਟਰ ਦੇ ਹਿਸਾਬ ਨਾਲ ਮਿਲ ਰਿਹਾ, ਉਹ ਪੇ ਸਕੇਲ ਸਾਨੂੰ ਸਾਡਾ ਬਣਦਾ ਪੇ ਸਕੇਲ ਵੀ ਦਿੱਤਾ ਜਾਵੇ ਤੇ ਜਿਹੜੀਆਂ ਭਰਤੀਆਂ ਰੁਕੀਆਂ ਹੋਈਆਂ ਨੇ, ਜਿਹੜੀ ਜੁਆਇਨਿੰਗ ਨਹੀਂ ਹੋਈਆਂ, ਉਹ ਵੀ ਜਲਦੀ ਤੋਂ ਜਲਦੀ ਕਰਵਾਈਆਂ ਜਾਣ। ਜਿਹਨੇ ਅਸੀਂ ਮੰਗ ਪੱਤਰ ਜਿਹੜਾ ਸੌਂਪਿਆ ਹੈ, ਉਹਨਾਂ ਨੇ ਆਸ਼ਵਾਸਨ ਦਿਵਾਇਆ ਹੈ ਕਿ ਇਸ ਮੁੱਦੇ ਤੇ ਅਸੀਂ ਜਲਦੀ ਸੀਐਮ ਹਾਊਸ ਦੇ ਵਿੱਚ ਗੱਲ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨਾਲ ਮਿਲ ਕੇ ਤੇ ਤੁਹਾਡੀ ਮੰਗਾਂ ਦਾ ਜਲਦੀ ਹੱਲ ਕਰਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਰੋਹਤਾਸ਼ ਸਰ।
ਕੀ ਯੂਨੀਅਨ ਦਾ ਨਾਮ ਕੀ ਹੈ?
ਬੇਰੁਜ਼ਗਾਰ ਨਰਸਿੰਗ ਯੂਨੀਅਨ ਪੰਜਾਬ।
ਅੱਜ ਮੰਗ ਪੱਤਰ ਦੇਣ ਪਹੁੰਚੇ ਹੋ, ਕਿਹੜੀਆਂ ਮੰਗਾਂ ਹੈਗੀਆਂ?
ਸਰ, ਇਹਦੇ 'ਚ ਇਹੀ ਸਭ ਤੋਂ ਮੇਨ ਮੁੱਦਾ ਇਹੀ ਹੈ ਸਾਡਾ ਜੀ, ਪੰਜਾਬ ਸਰਕਾਰ ਵੱਲੋਂ ਨਰਸਿੰਗ ਦੀ ਕੋਈ ਵੀ ਪੋਸਟ ਨਹੀਂ ਕੱਢੀ ਗਈ। ਪਿਛਲੇ ਲੰਬੇ ਸਮੇਂ ਤੋਂ ਕੋਈ ਵੀ ਪੋਸਟ ਨਹੀਂ ਆਈ ਹੈ ਪੰਜਾਬ ਸਰਕਾਰ ਨੂੰ, ਜਿਵੇਂ ਤਿੰਨ ਸਾਲ ਹੋ ਗਏ ਜੀ, ਕੋਈ ਪੋਸਟ ਨਹੀਂ ਕੱਢੀ ਗਈ। ਡੀਐਚਐਸ ਅੰਦਰ ਕੋਈ ਪੋਸਟਾਂ ਨਹੀਂ ਜੀ। ਸਰਕਾਰੀ ਹਸਪਤਾਲਾਂ 'ਚ ਬੁਰਾ ਹਾਲ ਹੈਗਾ ਜੀ ਮਰੀਜ਼ਾਂ ਦਾ ਵੀ ਤੇ ਜਿਹੜੇ ਗੌਰਮੈਂਟ ਸਟਾਫ ਆ ਉਹਨਾਂ ਦਾ ਵੀ। ਉਹਨਾਂ ਵਾਂਗੂ ਵੀ ਵੀ ਵੱਲੋਂ ਵੀ ਪੱਤਰ ਦਿੱਤਾ ਗਿਆ ਹੈ ਵੀ ਸਟਾਫ ਦੀ ਭਰਤੀ ਕੀਤੀ ਜਾਵੇ, ਤਾਂ ਸਟਾਫ ਦੀ ਭਰਤੀ ਕੀਤੀ ਜਾਵੇ ਜੀ, ਘੱਟੋ ਘੱਟ ਤਿੰਨ ਹਜ਼ਾਰ ਪੋਸਟਾਂ ਉੱਪਰ ਭਰਤੀ ਕੱਢੀ ਜਾਵੇ ਜੀ।
ਅੱਜ ਹਲਕਾ ਇੰਚਾਰਜ ਜੀ ਨੂੰ ਮਿਲੇ ਹੋ ਤਾਂ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਸਰ, ਸਾਨੂੰ ਸਰ ਨੇ ਇਹੀ ਕਿਹਾ ਜੀ ਵੀ ਉੱਪਰ ਗੱਲ ਕਰਾਂਗੇ, ਤੁਹਾਡੇ ਹਿੱਤ ਲਈ ਗੱਲ ਕਰਾਂਗੇ, ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪੋਸਟਾਂ ਦੀ ਲਈ ਗੱਲ ਕਰਾਂਗੇ ਵੀ ਪੋਸਟਾਂ ਕੱਢੀਆਂ ਜਾਵੇ।
ਸਰ, ਕੀ ਮੰਗਾਂ ਹੈਗੀਆਂ ਨੇ ਤੇ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੇਰੇ ਕੋਲ ਇਹ ਬੇਰੁਜ਼ਗਾਰ ਨਰਸਿੰਗ ਯੂਨੀਅਨ ਦੇ ਕੁਝ ਸਟੂਡੈਂਟ ਆਪਣੇ ਅਬੋਹਰ ਦੇ ਹੀ ਹੈ, ਇਹ ਮੇਰੇ ਕੋਲ ਆਏ ਹੈ। ਇਹਨਾਂ ਨੇ ਆਵਦੀ ਜੋ ਸਮੱਸਿਆ ਮੈਨੂੰ ਦੱਸੀ ਹੈ, ਮੈਮੋਰੈਂਡਮ ਦੇ ਥਰੂ ਵੀ ਦੱਸੀ ਹੈ ਕਿ ਇਹਨਾਂ ਦੀਆਂ ਪੋਸਟਾਂ ਘੱਟ ਨਿਕਲਦੀਆਂ। ਇੱਕ ਇਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਦੱਸੀ ਵੀ ਪੋਸਟ ਅਪਲਾਈ ਕਰਦੇ ਹੈ ਉਦੋਂ ਫੀਸ ਬਹੁਤ ਜ਼ਿਆਦਾ, ਕੋਈ ਪੱਚੀ ਸੌ ਢਾਈ ਹਜ਼ਾਰ ਦੇ ਕਰੀਬ ਫੀਸ ਦੱਸੀ। ਤੇ ਮੈਂ ਇਹ ਇਹ ਇਹਨਾਂ ਦਾ ਫੀਡਬੈਕ ਸਾਰੀ ਮੈਂ ਉੱਤੇ ਹੈਲਥ ਮਿਨਿਸਟਰ ਨੂੰ ਵੀ, ਸੀਐਮ ਸਾਹਿਬ ਨੂੰ ਵੀ ਦੇ ਕੇ ਕੋਸ਼ਿਸ਼ ਕਰਾਂਗੇ ਵੀ ਆਪਣੇ ਪੋਸਟਾਂ, ਤਿੰਨ ਸੌ ਗਿਆਰਾਂ ਪੋਸਟਾਂ ਨਿਕਲੀਆਂ, ਇਹਨਾਂ ਦੀ ਡਿਮਾਂਡ ਜ਼ਿਆਦਾ ਹੈ। ਅਬੋਹਰ ਦੇ ਵਿੱਚ ਇਹਨਾਂ ਦੇ ਕਹਿਣ ਦੇ ਮੁਤਾਬਕ ਚਾਲੀ ਕੁ ਪੋਸਟਾਂ ਖਾਲੀ ਹੈ ਤੇ ਮੈਂ ਕੋਸ਼ਿਸ਼ ਕਰੂੰਗਾ ਆਪਣੀਆਂ ਪੋਸਟਾਂ ਭਰੀਆਂ ਜਾਣ ਤੇ ਇਹਨਾਂ ਨੂੰ ਜੌਬ ਮਿਲ ਸਕੇ।
ਠੀਕ।
ਬੇਰੁਜ਼ਗਾਰ ਨਰਸਿੰਗ ਯੂਨੀਅਨ ਪੰਜਾਬ ਵੱਲੋਂ ਅੱਜ ਇੱਕ ਮੰਗ ਪੱਤਰ ਅਬੋਹਰ ਦੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਨੂੰ ਸੌਂਪਿਆ ਗਿਆ ਹੈ ਤੇ ਜੋ ਜੌਬਸ ਨਿਕਲੀਆਂ ਨੇ, ਉਹਨਾਂ ਵਿੱਚ ਜਲਦੀ ਜਲਦੀ ਜਿਹੜੀ ਜੌਬਸ ਹੈ ਜਾਂ ਰਿਕਰੂਟਮੈਂਟ ਹੈ, ਉਹਨੂੰ ਕਰਨ ਦੀ ਮੰਗ ਕੀਤੀ ਗਈ ਹੈ। ਉਮੀਦ ਹੈ ਕਿ ਪੰਜਾਬ ਸਰਕਾਰ ਜਲਦੀ ਬੇਰੁਜ਼ਗਾਰ ਨਰਸਿੰਗ ਯੂਨੀਅਨ ਦੀ ਮੰਗਾਂ ਉੱਪਰ ਗੌਰ ਕਰੇਗੀ ਤੇ ਇਹਨਾਂ ਨੂੰ ਰੋਜ਼ਗਾਰ ਮਿਲੇਗਾ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।